ਆ ਲਓ ਨਵ, ਚਾਹ ਪੀ ਲਓ। ਨਾਲੇ ਆ ਕੀ ਕਰਨ ਲੱਗੇ ਜੇ? ਪਹਿਲਾਂ ਜ਼ਮੀਨ ਨੂੰ ਖਰੀਦ ਤੇ ਲਓ, ਫਿਰ ਫੋਨ ਲਾ ਕੇ ਜਿਹਨੂੰ ਮਰਜ਼ੀ ਦੱਸਦੇ ਫਿਰਿਓ।
ਕਿਰਨ, ਤੇਰੀ ਬੋਲ ਬਾਣੀ ਵੱਲ ਵੇਖ ਕੇ ਨਾ ਮੈਨੂੰ ਇਦਾਂ ਲੱਗਣ ਡਿਆ ਆ ਵੀ ਜਿੱਦਾਂ ਤੂੰ ਵੀ ਮੰਮੀ ਦੀ ਬੋਲੀ ਬੋਲਣ ਡਈ ਆ। ਉਹ ਤੁਸੀਂ ਦੋਵੇਂ ਨੌ ਸੱਸ ਮੇਰੇ ਵੱਲ ਵੇਖ ਕੇ ਖੁਸ਼ ਕਿਉਂ ਨਹੀਂ ਹੁੰਦੀਆਂ? ਮੱਚਦੀਆਂ ਜੇ ਵੀ ਨਵ ਦੀ ਇੰਨੀ ਪਹੁੰਚ ਹੋ ਗਈ ਆ ਵੀ ਜਿਹੜੀ ਚੀਜ਼ ਨੂੰ ਹੱਥ ਪਾਉਂਦਾ ਆ, ਉਹ ਉਹੀ ਖਰੀਦ ਲੈਂਦਾ ਆ।
ਨਵ, ਆਪਾਂ ਕਾਹਤੋਂ ਸੜਨਾ ਜੇ ਤੁਸੀਂ ਕੁਝ ਬਣਾਉਂਦੇ ਹੋ ਤੇ? ਆਪਾਂ ਤੇ ਬਸ ਤੁਹਾਨੂੰ ਇਹ ਸਮਝਾਉਂਦੇ ਆ ਕਿ ਬੰਦੇ ਨੂੰ ਇੰਨਾ ਜ਼ਿਆਦਾ ਰੋਲਾ ਨਹੀਂ ਪਾਉਣਾ ਚਾਹੀਦਾ, ਕਈ ਵਾਰੀ ਬੰਦੇ ਨੂੰ ਨਜ਼ਰ ਲੱਗ ਜਾਂਦੀ ਹੈ।
ਉਹ ਬੱਸ ਕਰ ਜਾ, ਨਜ਼ਰ ਲੱਗਦੀ ਹੋਊਗੀ ਤੁਹਾਡੇ ਵਰਗਿਆਂ ਨੂੰ, ਮੈਨੂੰ ਕੋਈ ਨਜ਼ਰ ਨੁਜ਼ਰ ਨਹੀਂ ਲੱਗਦੀ। ਆ ਚਾਹ ਦਾ ਕੱਪ ਫੜਾ ਤੇ ਜਾ, ਜਾ ਕੇ ਆਪਣਾ ਕੰਮ ਕਰ ਜਿਹੜਾ ਕਰਨ ਡਈ ਆ। ਐਵੇਂ ਇੱਥੇ ਖਲੋਤੀ ਮੈਨੂੰ ਗਿਆਨ ਨਾ ਝਾੜੀ ਜਾ ਬਹੁਤਾ।
ਠੀਕ ਹੈ ਨਵ।
ਠੀਕ ਆ ਨਵ। ਲੈ ਵੀ ਨਵ ਸਿਆਂ, ਹੁਣ ਸਾਰਿਆਂ ਨੂੰ ਜ਼ਮੀਨ ਲੈ ਕੇ ਵਿਖਾ।